ਆਪ ਮੈਨੂੰ ਕਹਿੰਦਾ, ਹਾਂ ਮਮਾ, ਇੰਜੈਕਸ਼ਨ ਤਾਂ ਲੱਗ ਗਿਆ, ਪਰ ਮੈਂ ਇੱਕ ਇੱਕ ਕੰਮ ਗਲਤ ਹੋ ਗਿਆ। ਮੈਂ ਕੀ ਗਲਤ ਹੋ ਗਿਆ? ਤਾਂ ਇਹਨੇ ਮੈਨੂੰ ਦੱਸਿਆ ਕੀ ਦੱਸ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੇਂਡੂ ਘੁਮਾਣ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਵਧੀਆ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਤੇ ਕਰਦੇ ਹਾਂ ਆਪਣੇ ਅੱਜ ਦੇ ਵਲੌਗ ਦੀ ਸਟਾਰਟਿੰਗ। ਪਹਿਲਾਂ ਸਵੇਰੇ ਆਪਾਂ ਗਏ ਸਕੂਲ, ਹੁਣ ਸਕੂਲੋਂ ਆਏ ਹਾਂ ਵਾਪਸ ਘਰ ਤੇ ਕੱਪੜੇ ਆਪਾਂ ਸੁੱਕਣੇ ਤਾਂ ਨਹੀਂ ਪਾ ਕੇ ਗਏ ਸੀ ਉੱਪਰ, ਕਿਉਂਕਿ ਮੈਨੂੰ ਐਵੇਂ ਸੀ ਬੱਦਲਵਾਈ ਸੀ ਵੀ ਕਿਤੇ ਮੀਂਹ ਨਾ ਆ ਜਾਏ, ਫਿਰ ਨੀਚੇ ਕੰਮ ਕਰਦਿਆਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ ਹੈਗਾ। ਤੇ ਆਪਣੀ ਡੇਜ਼ੀ ਦੇਖੋ ਆਰਾਮ ਨਾਲ ਹੁਣ ਨੀਚੇ ਸੁੱਤੀ ਪਈ ਹੈ। ਪਹਿਲਾਂ ਸੋ ਰਹੀ ਸੀ, ਹੁਣ ਦੇਖੋ ਕਿਵੇਂ ਦੇਖ ਰਹੀ ਹੈ ਮੇਰੇ ਵੱਲ। ਤੇ ਮਨਮੀਤ ਨੂੰ ਅੱਜ ਆਪਾਂ ਦਵਾਈ ਸੀ ਸਕੂਲੋਂ ਛੁੱਟੀ, ਕਿਉਂਕਿ ਉਹਦੇ ਲੱਗਣਾ ਸੀ ਇੰਜੈਕਸ਼ਨ, ਤੇ ਕਿਉਂਕਿ ਡਿਸਪੈਂਸਰੀ ਵਿੱਚ ਲੱਗਣਾ ਸੀ ਤਾਂ ਕਰਕੇ ਫਿਰ ਉਹ ਕਾਫੀ ਟਾਈਮ ਤੋਂ ਆਪਾਂ ਨੂੰ ਫੋਨ ਕਰ ਰਹੇ ਸੀਗੇ। ਦਸ ਸਾਲ ਵਾਲਾ ਟੀਕਾ ਲੱਗਣਾ ਸੀਗਾ ਮਨਮੀਤ ਦੇ, ਫਿਰ ਤਾਂ ਕਰਕੇ ਇਹਨੂੰ ਅੱਜ ਛੁੱਟੀ ਮਰਵਾਈ। ਵੈਸੇ ਵੀ ਸੰਡੇ ਦੀ ਛੁੱਟੀ ਸੀ, ਫਿਰ ਮੰਡੇ ਦੀ, ਫਿਰ ਟਿਊਜ਼ਡੇ ਦੀ ਵੀ, ਤੇ ਅੱਜ ਵੀ ਇਹਦੀ ਛੁੱਟੀ ਵੱਜ ਗਈ। ਲਗਾਤਾਰ ਚਾਰ ਦਿਨ ਹੋ ਗਏ ਹੁਣ ਇਹਨੂੰ ਘਰੇ ਬੈਠੇ ਨੂੰ। ਹੁਣ ਕੱਲ੍ਹ ਨੂੰ ਤਾਂ ਇਹ ਜਾਊਗਾ ਸਕੂਲ। ਜਾਣ ਨੂੰ ਤਾਂ ਵੈਸੇ ਇਹ ਕਹਿ ਰਿਹਾ ਸੀ ਵੀ ਮੈਂ ਜਾਣਾ, ਪਰ ਫਿਰ ਇੰਜੈਕਸ਼ਨ ਵੀ ਜ਼ਰੂਰੀ ਸੀ, ਉਸ ਕਰਕੇ ਆਪਾਂ ਨੂੰ ਛੁੱਟੀ ਮਰਵਾਉਣੀ ਪੈ ਗਈ ਇਹਦੀ। ਤੇ ਸਰਦਾਰ ਸਾਹਿਬ ਬਾਹਰ ਧੋ ਰਹੇ ਸੀਗੇ ਮੋਟਰਸਾਈਕਲ। ਮੋਟਰਸਾਈਕਲ ਦੀ ਸਰਵਿਸ ਵਗੈਰਾ ਕਰਵਾ ਕੇ ਲਿਆਂਦੀ ਸੀ, ਤਾਂ ਕਰਕੇ ਥੋੜ੍ਹਾ ਬਹੁਤਾ ਜਿਹੜਾ ਹੱਥ ਪੱਲਾ ਸੀ ਉਹ ਸਾਰਾ ਮਰਵਾਤਾ ਆਪਾਂ ਨੇ ਹੁਣ, ਤਾਂ ਹੀ ਫਿਰ ਇਹਨੂੰ ਧੋ ਰਹੇ ਸੀਗੇ। ਤੇ ਡੈਡੀ ਵੀ ਜਦੋਂ ਮੈਂ ਖੇ ਸਕੂਲੋਂ ਆਈ ਹਾਂ ਉਦੋਂ ਹੀ ਖੇਤੋਂ ਆਏ ਸੀਗੇ ਡੰਗਰਾਂ ਵਾਸਤੇ ਕੱਖ ਲੈ ਕੇ। ਹਜੇ ਸਕੂਲੋਂ ਆ ਕੇ ਚਾਹ ਪੀਣ ਲੱਗਦੇ ਹਾਂ ਹੁਣ ਆਪਾਂ, ਤੇ ਚਾਹ ਪੀ ਕੇ ਭਾਂਡੇ ਧੋਣੇ ਆ। ਦੇਖੋ ਸਿੰਕ ਪੂਰੇ ਭਰੇ ਪਏ ਨੇ ਤੇ ਉੱਪਰ ਤੱਕ ਆਏ ਪਏ ਨੇ, ਦੂਸਰੇ ਸਿੰਕ 'ਚ ਵੀ ਭਾਂਡੇ ਹੋਏ ਪਏ ਨੇਗੇ। ਤੇ ਆਪਾਂ ਭਾਂਡਿਆਂ ਦੀ ਸਫਾਈ ਕਰਕੇ ਫਿਰ ਮਿਲਦੇ ਹਾਂ ਤੁਹਾਨੂੰ। ਚਾਹ ਪਾਣੀ ਪੀ ਕੇ ਜੀ ਆਪਾਂ ਭਾਂਡੇ ਸਾਫ਼ ਕਰ ਲਏ ਤੇ ਨਾਲੇ ਕੱਟ ਲਏ ਪਿਆਜ਼। ਆਪਾਂ ਅੱਜ ਬਣਾਵਾਂਗੇ ਹਰੇ ਧਨੀਏ ਦੀ ਚਟਨੀ, ਕਿਉਂਕਿ ਕਈ ਦਿਨ ਹੋ ਗਏ ਲਗਾਤਾਰ ਸਬਜ਼ੀਆਂ ਜੀਆਂ ਖਾ ਰਹੇ ਹਾਂ ਆਪਾਂ, ਤਾਂ ਐਵੇਂ ਸੀ ਵੀ ਚਟਨੀ ਨਾਲ ਰੋਟੀ ਵੀ ਖਾਣ ਨੂੰ ਦਿਲ ਦਿਲ ਜਿਹਾ ਕਰ ਰਿਹਾ ਸੀਗਾ ਹੈ ਨਾ। ਤੇ ਡੈਡੀ ਕਹਿੰਦੇ ਵੀ ਮੱਕੀ ਦੀ ਰੋਟੀ ਬਣਾ ਲਿਓ ਚਲੋ। ਤੇ ਬਾਕੀ ਅੱਜ ਮੌਸਮ ਠੀਕ ਸੀਗਾ, ਇੰਨੀ ਧੁੱਪ ਤਾਂ ਨਹੀਂ ਹੈਗੀ, ਪਰ ਥੋੜ੍ਹੀ ਥੋੜ੍ਹੀ ਜਿਹੀ ਮਤਲਬ ਹੈਗੀ ਸੀਗੀ। ਬੱਦਲਵਾਈ ਸਵੇਰੇ ਬਹੁਤ ਸੀਗੀ, ਧੁੰਦ ਵੀ ਬਹੁਤ ਆ ਗਈ ਸੀਗੀ, ਪਰ ਠੀਕ ਰਿਹਾ, ਮੀਂਹ ਤੋਂ ਬਚਤ ਰਹੀ। ਤੇ ਹੁਣ ਆਪਾਂ ਮੁਰਗਿਆਂ ਨੂੰ ਨਾ ਜਦੋਂ ਵੀ ਕੱਢਦੇ ਆਂਗੇ, ਲਵੇ ਖੜ੍ਹ ਕੇ ਬਾਹਰ ਛੱਡਣੇ ਪੈਂਦੇ ਨੇ ਇਹ, ਕਿਉਂਕਿ ਬਿੱਲੀ ਆ ਜਾਂਦੀ ਹੈ ਤੇ ਦੋ ਮੁਰਗੀਆਂ ਆਪਣੀਆਂ ਚੱਕ ਕੇ ਲੈ ਗਈ ਬਿੱਲੀ, ਜਿਹਦੇ ਕਰਕੇ ਹੁਣ ਪੂਰੀ ਨਿਗਾਹ ਰੱਖਣੀ ਪੈਂਦੀ ਹੈ। ਜਦੋਂ ਵੀ ਇਹਨਾਂ ਨੂੰ ਛੱਡਣਾ ਵਿਚਾਰਿਆਂ ਨੂੰ ਨਾ, ਫਿਰ ਲਵੇ ਖੜ੍ਹਨਾ ਪੈਂਦਾ ਇੱਕ ਜਾਣੇ ਨੂੰ ਰਾਖੀ ਤੇ, ਕਿ ਕਿਤੇ ਬਿੱਲੀ ਨਾ ਚੱਕ ਕੇ ਲੈ ਜੇ। ਇੱਕ ਦਿਨ ਸਰਦਾਰ ਸਾਹਿਬ ਅੰਦਰ ਧਾਰ ਕੱਢਦੇ ਸੀਗੇ ਤੇ ਇੱਥੇ ਹੀ ਛੱਡੀਆਂ ਹੋਈਆਂ ਸੀਗੀਆਂ ਨੀਚੇ ਹੈ ਨਾ ਖਾਣ ਵਾਸਤੇ।
ਇੱਥੋਂ ਹੀ ਜਿਹੜਾ ਬਿੱਲੀ ਆ ਉਹ ਚੱਕ ਕੇ ਲੈ ਗਈ ਮੁਰਗੀ ਨੂੰ। ਇੱਕ ਦਿਨ ਮੈਂ ਅੰਦਰੋਂ ਗੇਟ ਖੋਲ੍ਹਿਆ, ਸਰਦਾਰ ਸਾਹਿਬ ਕਹਿੰਦੇ ਵੀ ਉਹਨਾਂ ਨੂੰ ਬੰਦ ਕਰਿਆ ਉਹ ਪਿੰਜਰੇ 'ਚ। ਮੈਂ ਕਿਹਾ ਦਾਣੇ ਖਾ ਲਏ ਹੋਣਗੇ। ਮੈਂ ਗੇਟ ਅੰਦਰਲਾ ਖੋਲ੍ਹਿਆ, ਨਾਲ ਦੀ ਨਾਲ ਨਾ ਉੱਥੇ ਆਪਣੇ ਸਾਹਮਣੇ ਬਿੱਲੀ ਨਾ ਉੱਥੇ ਛਾਲ ਮਾਰ ਰਹੀ ਸੀਗੀ। ਉਹ ਤਾਂ ਮੁਰਗਾ ਉਹਨੇ ਭਾਰਾ ਚੱਕ ਲਿਆ, ਤਾਂ ਕਰਕੇ ਉਹ ਤੋਂ ਨਾ ਟੱਪਿਆ ਨਹੀਂ ਗਿਆ ਹੈਗਾ। ਉਹ ਚਵੱਚੇ ਦੇ ਵਿੱਚ ਡਿੱਗੀ, ਖੇਲ ਦੇ ਵਿੱਚ ਡਿੱਗੀ। ਫਿਰ ਮੁਰਗੀ ਆਪਾਂ ਨੇ ਖੇਲ 'ਚੋਂ ਬਾਹਰ ਕੱਢੀ, ਬਿੱਲੀ ਪਰ ਓਨੇ ਨੂੰ ਭੱਜ ਗਈ ਜਦੋਂ ਨੂੰ ਅਸੀਂ ਉਹਦੇ ਲਵੇ ਆਏ। ਫਿਰ ਵਿਚਾਰੀ ਨੂੰ ਹੀਟਰ ਲਾ ਲਾ ਕੇ ਸੁਕਾਇਆ ਵੀ ਕਿਤੇ ਠੰਡ 'ਚ ਹੀ ਨਾ ਮਰ ਜੇ। ਅਤੇ ਇੱਕ ਹੋਰ ਸੀਗਾ, ਕੱਲ੍ਹ ਆਪਾਂ ਨੂੰ ਕਮੈਂਟ ਆਇਆ ਸੀਗਾ ਵੀਡੀਓ 'ਤੇ ਵੀ ਨਾ ਆਟੋ ਡੱਬ ਹੋ ਜਾਂਦੀ ਹੈ ਆਪਣੀ ਵੀਡੀਓ ਅਤੇ ਇੰਗਲਿਸ਼ ਦੇ ਵਿੱਚ ਜਿਹੜਾ ਆਪਣਾ ਵਲੋਗ ਹੈ ਉਹ ਚੱਲਣ ਲੱਗ ਜਾਂਦਾ ਹੈਗਾ, ਅਤੇ ਉਹ ਦਿੱਕਤ ਆ ਰਹੀ ਸੀਗੀ। ਉਹ ਆਟੋ ਡੱਬ ਦੀ ਆਪਸ਼ਨ ਜੀ ਤੁਸੀਂ ਖੁਦ ਨਾ ਉਹਨੂੰ ਪੰਜਾਬੀ 'ਚ ਸੈਟਿੰਗ ਕਰ ਸਕਦੇ ਹੁੰਦੇ ਹੋ। ਜਦੋਂ ਵੀ ਆਪਾਂ ਵੀਡੀਓ ਚਲਾਉਂਦੇ ਹਾਂ, ਉਹਦੇ ਉੱਪਰ ਸੈਟਿੰਗ ਦੀ ਆਪਸ਼ਨ ਆਉਂਦੀ ਹੁੰਦੀ ਹੈ। ਮੈਂ ਤੁਹਾਨੂੰ ਫੋਨ 'ਤੇ ਕਰਕੇ ਦਿਖਾਉਂਦੀ ਹਾਂ, ਇੱਕ ਮਿੰਟ ਵੇਟ ਕਰੋ। ਹੁਣ ਤੁਹਾਨੂੰ ਸੈਟਿੰਗ ਕਰਕੇ ਦਿਖਾਉਣੇ ਆ ਆਪਾਂ। ਜਿਵੇਂ ਆਪਣੀ ਆਹ ਵਾਲੀ ਵੀਡੀਓ ਆ, ਮੇਰੇ ਕੋਲ ਤਾਂ ਕਿਉਂਕਿ ਪੰਜਾਬੀ 'ਚ ਚੱਲੂਗੀ, ਕਿਉਂਕਿ ਮੈਂ ਤਾਂ ਨਾ ਸੈਟਿੰਗ ਕੀਤੀ ਹੋਈ ਆ ਮਤਲਬ। ਅਤੇ ਹੁਣ ਤੁਸੀਂ ਦੇਖੋ, ਇਹਦੇ ਉੱਪਰ ਸੈਟਿੰਗ ਦਾ ਨਿਸ਼ਾਨ ਬਣਿਆ ਹੋਇਆ ਆਹ ਵਾਲਾ, ਠੀਕ ਹੈ। ਸੈਟਿੰਗ 'ਤੇ ਨਿਸ਼ਾਨ 'ਤੇ ਜਾ ਕੇ ਤੁਸੀਂ ਦੇਖੋ, ਇੱਥੇ ਆਡੀਓ ਟਰੈਕ ਦੀ ਆਪਸ਼ਨ ਆ ਰਹੀ ਹੈ। ਆਡੀਓ ਟਰੈਕ 'ਤੇ ਜਾ ਕੇ ਤੁਸੀਂ ਲੈਂਗੁਏਜ ਸਿਲੈਕਟ ਕਰ ਸਕਦੇ ਹੋ। ਜਿਵੇਂ ਆਪਣੀ ਲੈਂਗੁਏਜ ਹੈ ਜਿਹੜੀ ਪੰਜਾਬੀ ਸਿਲੈਕਟ ਕੀਤੀ ਹੋਈ ਹੈ, ਤਾਂ ਮੇਰਾ ਜਿਹੜਾ ਵਲੋਗ ਹੈ ਉਹ ਵੀ ਪੰਜਾਬੀ ਚੱਲ ਰਿਹਾ।
ਤੇ ਦੋ ਵਾਰ ਤਾਂ
ਦੇਖੋ, ਸੁਣ ਰਿਹਾ ਹੋਊਗਾ ਤੁਹਾਨੂੰ। ਅਤੇ ਇਸ ਤਰ੍ਹਾਂ ਆਪਾਂ ਇਹਦੀ ਸੈਟਿੰਗ ਕਰ ਸਕਦੇ ਹਾਂ। ਕਾਫੀ ਦਿੱਕਤ ਆ ਰਹੀ ਸੀ ਇਹ ਚੀਜ਼ ਦੀ, ਅਤੇ ਮੈਨੂੰ ਪਰਸਨਲੀ ਵੀ ਕਈ ਨੇ ਪੁੱਛਿਆ ਸੀਗਾ ਵੀ ਆਪਾਂ ਜਿਹੜਾ ਜਦੋਂ ਤੁਹਾਡਾ ਵਲੋਗ ਚਲਾਉਂਦੇ ਹਾਂ ਅਤੇ ਉਹ ਇੰਗਲਿਸ਼ 'ਚ ਚੱਲਦਾ, ਤਾਂ ਇੱਥੋਂ ਤੁਸੀਂ ਆਪਣੇ ਫੋਨ ਦੀ ਸੈਟਿੰਗ ਕਰਕੇ ਇਹਨੂੰ ਪੰਜਾਬੀ 'ਚ ਕਰ ਸਕਦੇ ਹੋ ਜੀ। ਅਤੇ ਬਾਕੀ ਵਲੋਗ ਨੂੰ ਪੂਰਾ ਦੇਖਿਆ ਕਰੋ ਐਂਡ ਤੱਕ, ਅਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਉਹਦੇ ਨਾਲ ਸਾਨੂੰ ਪਤਾ ਲੱਗ ਜਾਂਦਾ ਕਿ ਤੁਹਾਨੂੰ ਸਾਡਾ ਵਲੋਗ ਪਸੰਦ ਆ ਰਿਹਾ ਜਾਂ ਨਹੀਂ, ਜਿੱਦਾਂ ਦੇ ਤੁਹਾਡੇ ਕਮੈਂਟ ਹੁੰਦੇ ਨੇਗੇ। ਅਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਲਾਈਕ ਕਰਕੇ, ਕਮੈਂਟ ਕਰਕੇ ਚੈਨਲ 'ਤੇ, ਅਤੇ ਜੇ ਤੁਸੀਂ ਪਹਿਲੀ ਵਾਰ ਹੋ ਤਾਂ ਸਬਸਕ੍ਰਾਈਬ ਕਰਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਜੀ। ਅਤੇ ਬਾਕੀ ਹੁਣ ਆਪਾਂ ਕੁੱਟਣ ਲੱਗਦੇ ਹਾਂ ਚਟਨੀ। ਮਨਮੀਤ ਤਾਂ ਅੱਜ ਅੰਦਰ ਹੀ ਪਿਆ ਗਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਤੇ ਤੇਰੇ ਦਰਦ ਤਾਂ ਨਹੀਂ ਹੋਇਆ, ਕਿਉਂਕਿ ਜਦੋਂ ਆਪਾਂ ਸਰਕਾਰੀ ਡਿਸਪੈਂਸਰੀ 'ਚ ਨਾ ਮੈਂ ਜਦੋਂ ਛੋਟੇ ਹੁੰਦੇ ਦੇ ਵੀ ਇਹਦੇ ਇੰਜੈਕਸ਼ਨ ਲਵਾਏ ਨੇ, ਉਹ ਨਾ ਬਿਲਕੁਲ ਕਿਰਕ ਨਹੀਂ ਕਰਦੇ, ਮਤਲਬ ਇੰਨੀ ਇੱਕਦਮ ਹੀ ਇੰਜੈਕਸ਼ਨ ਲਾ ਦਿੰਦੇ ਹੈਗੇ। ਤਾਂ ਕਰਕੇ ਹੁਣ ਤਾਂ ਚਲੋ ਵੱਡਾ ਹੋ ਗਿਆ, ਪਰ ਇਹਨੇ ਇੱਕ ਅੱਜ ਨੁਕਸਾਨ ਕੀਤਾ ਬਈ। ਨੁਕਸਾਨ ਕੀਤਾ ਅੱਜ। ਤੂੰ ਕੀ ਕੀਤਾ ਬਈ ਅੱਜ ਨੁਕਸਾਨ? ਮਨਮੀਤ, ਕੀ ਨੁਕਸਾਨ ਕੀਤਾ ਅੱਜ?
ਮੈਂ ਸਕੂਲੋਂ ਆਈ ਮੈਂ ਸਕੂਲੋਂ ਆਈ ਹਾਂ ਜਦੋਂ ਮੈਨੂੰ ਆਉਣ ਸਾਰ ਇਹਨੇ ਨਾ ਇੱਕ ਚੀਜ਼ ਕਹੀ। ਮੈਂ ਇਹਨੂੰ ਪੁੱਛਿਆ ਵੀ ਪੁੱਤ ਇੰਜੈਕਸ਼ਨ ਲੱਗ ਗਿਆ ਤੇਰੇ, ਹਨਾ? ਆਪ ਮੈਨੂੰ ਕਹਿੰਦਾ ਹਾਂ ਮੰਮਾ ਇੰਜੈਕਸ਼ਨ ਤਾਂ ਲੱਗ ਗਿਆ, ਪਰ ਮੈਂ ਇੱਕ ਇੱਕ ਕੰਮ ਗਲਤ ਹੋ ਗਿਆ। ਮੈਂ ਕੀ ਗਲਤ ਹੋ ਗਿਆ? ਤਾਂ ਇਹਨੇ ਮੈਨੂੰ ਦੱਸਿਆ, ਕੀ ਦੱਸਿਆ ਸੀ, ਕੀ ਕਿਹਾ ਸੀ? ਖੜ ਜਾ, ਕੀ ਹੋ ਗਿਆ? ਆਧਾਰ ਕਾਰਡ ਬਈ ਇਹ ਗੁਮਾ ਆਇਆ ਮੁੰਡਾ। ਇਹਦਾ ਥੋੜਾ ਟਾਈਮ ਕਿਉਂ ਨਹੀਂ ਸੀ ਕਹਿੰਦਾ ਆਧਾਰ ਕਾਰਡ ਦਾ ਕੋਈ ਕੰਮ ਤਾਂ ਨਹੀਂ। ਆਧਾਰ ਕਾਰਡ ਇਹਦਾ ਹੁਣੀ ਅਪਡੇਟ ਹੋਇਆ ਸੀ, ਥੋੜਾ ਟਾਈਮ ਹੋ ਗਿਆ, ਅਸੀਂ ਸਾਰੇ ਅਪਡੇਟ ਕਰਵਾਏ ਸੀ ਆਧਾਰ ਕਾਰਡ। ਤੇ ਉਹ ਨਾ ਜਦੋਂ ਆਪਣੇ ਇੰਜੈਕਸ਼ਨ ਵਾਲੇ ਕਾਰਡ ਦੇ ਵਿੱਚ ਇਹ ਲੈ ਕੇ ਗਿਆ ਸੀਗਾ, ਕਿਉਂਕਿ ਉੱਥੇ ਆਧਾਰ ਕਾਰਡ ਦੀ ਵੀ ਜ਼ਰੂਰਤ ਪੈਂਦੀ ਜਦੋਂ ਆਪਾਂ ਇੰਜੈਕਸ਼ਨ ਲਵਾਉਣ ਜਾਂਦੇ ਹਾਂ ਬੱਚੇ ਦੇ, ਤੇ ਡੈਡੀ ਨਾਲ ਗਿਆ ਸੀ ਇਹ ਇੰਜੈਕਸ਼ਨ ਲਵਾਉਣ। ਆਉਂਦੇ ਹੋਏ ਇਹ ਆਧਾਰ ਕਾਰਡ ਉਹਨਾਂ ਨੇ ਨਾ ਕਾਰਡ ਦੇ ਵਿੱਚ ਪਾ ਕੇ ਦਿੱਤਾ ਤੇ ਆਉਂਦੇ ਹੋਏ ਸਿੱਟਿਆ ਆ। ਇਹ ਮੁੰਡੇ ਨੇ ਅੱਜ ਇਹ ਨੁਕਸਾਨ ਕੀਤਾ ਹੈਗਾ। ਕਿੰਨੇ ਦਾ ਕੀ, ਉਹ ਕੁਝ ਵੀ ਹੈ, ਡਾਕੂਮੈਂਟ ਤਾਂ ਡਾਕੂਮੈਂਟ ਹੈ, ਕਾਗਜ਼ ਤਾਂ ਕਾਗਜ਼ ਹੀ ਹੈ ਕੋਈ, ਠੀਕ ਹੈ। ਤੇ ਇਹਨੇ ਕਹਿੰਦਾ ਅਸੀਂ ਸਾਰੇ ਕਿਤੇ ਲੱਭ ਲਿਆ। ਮੈਂ ਕਿਹਾ ਤੁਸੀਂ ਦੁਬਾਰੇ ਜਾਣਾ ਸੀ ਲੱਭਣਾ। ਕਹਿੰਦਾ ਅਸੀਂ ਸਾਰੇ ਕਿਤੇ ਲੱਭ ਲਿਆ ਪਰ ਸਾਨੂੰ ਨਾ ਕਿਤੇ ਮਿਲਿਆ ਨਹੀਂ ਹੈਗਾ। ਗੁਰਦੁਆਰੇ ਵੀ ਬੁਲਾਇਆ ਸੀ ਮੈਂ ਸੁਣਿਆ ਹੈ, ਪਾਪਾ ਕਹਿੰਦੇ ਅਨਾਉਂਸਮੈਂਟ ਕਰਾਈ ਆ, ਹੋਰ ਕਹਿੰਦੇ ਅਨਾਉਂਸਮੈਂਟ ਵੀ ਕਰਵਾਤੀ ਗੁਰਦੁਆਰੇ ਬਈ ਜੇ ਆਧਾਰ ਕਾਰਡ ਡਿੱਗਿਆ ਮਿਲਿਆ ਹੋਵੇ ਕਿਸੇ ਨੂੰ ਹੈ। ਪਰ ਉਹਦਾ ਇੰਨਾ ਸ਼ੁਕਰ ਚਲੋ ਮੇਰੇ ਫੋਨ 'ਚ ਰਿਕਾਰਡ ਹੈਗਾ ਗਾ ਤੇ ਕਾਪੀ ਵੀ ਸ਼ਾਇਦ ਸਾਡੇ ਕੋਲ ਹੋਊਗੀ, ਇਹ ਆਧਾਰ ਵਗੈਰਾ ਵਗੈਰਾ ਕਢਾਏ ਹੋਏ ਸੀਗੇ ਸਾਡੇ, ਤੇ ਉਹ ਤੋਂ ਹੁਣ ਅਸੀਂ ਕਢਾਵਾਂਗੇ, ਨਹੀਂ ਤਾਂ ਬਹੁਤ ਔਖਾ ਹੋ ਜਾਂਦਾ ਜੇ ਹੁਣ ਉਹ ਤਾਂ ਗੁੰਮ ਹੀ ਗਿਆ। ਤੇ ਦੁਬਾਰਾ ਤੁਹਾਨੂੰ ਵੀ ਪਤਾ ਫਿਰ ਕਾਗਜ਼ ਪੱਤਰਾਂ ਦਾ ਕੰਮ ਆ, ਐਸੇ ਵੈਸੇ ਹੀ ਹੁੰਦੇ ਨੇ ਸਰਕਾਰੀ ਤਾਂ। ਤੇ ਇੱਧਰ ਦੇਖੋ ਆਪਣੀ ਡੇਜ਼ੀ ਪੂਰਾ ਤਖਤਪੋਸ਼ ਖਾਣ 'ਚ ਮਸ਼ਰੂਫ ਹੈ ਇਹ, ਦੇਖੋ ਕਿਵੇਂ ਲੱਕੜ ਤੋੜ ਤੋੜ ਖਾ ਰਹੀ ਹੈ। ਇਹਦੇ ਸਾਹਮਣੇ ਕੋਈ ਚੀਜ਼ ਪਾ ਦਿਓ, ਉਹ ਚੀਜ਼ ਖਰਾਬ ਵਗ ਜੂਗੀ, ਪਰ ਇਹਨੇ ਉੱਥੇ ਲੱਕੜ ਤੇ ਦੰਦ ਜ਼ਰੂਰ ਮਾਰਨੇ ਨੇ। ਚਲੋ ਹੁਣ ਆਪਾਂ ਜੀ ਬਣਾ ਲਈਏ ਚਟਨੀ, ਤਿਆਰੀ ਆਪਾਂ ਕਰ ਲਈ। ਧਨੀਆ ਆਪਾਂ ਕੱਲ੍ਹ ਡੈਡੀ ਕਾਫੀ ਲਿਆਏ ਸੀਗੇ, ਉਹ ਨਾ ਮੈਂ ਕੱਲ੍ਹ ਸਾਰਾ ਸਾਫ਼ ਕਰਕੇ ਧੋ ਕੇ ਰੱਖ ਲਿਆ ਸੀ। ਪਿਆਜ਼ ਆਪਾਂ ਹੁਣੀ ਕੱਟੇ ਨੇ, ਪਾਣੀ 'ਚ ਪਾ ਕੇ ਰੱਖਤੇ ਸੀਗੇ, ਕਿਉਂਕਿ ਕੜੱਤਣ ਬਹੁਤ ਸੀ ਤੇ ਮੈਂ ਕਿਹਾ ਚੱਲ ਕੜੱਤਣ ਜੀ ਥੋੜ੍ਹੀ ਦੂਰ ਹੋ ਜੂਗੀ। ਤੇ ਅੱਜ ਡੈਡੀ ਧਨੀਆ ਹੋਰ ਲੈ ਕੇ ਆਏ ਸੀ ਤੇ ਇੰਨਾ ਹੀ ਧਨੀਆ ਆਪਾਂ ਉੱਧਰ ਆਪਣੇ ਦੂਜੇ ਘਰੇ ਦੇਤਾ, ਇੰਨਾ ਹੀ ਇੱਥੇ ਪਿਆ ਗਾ। ਮੈਂ ਕਿਹਾ ਚੱਲ ਜਦੋਂ ਵੀ ਟਾਈਮ ਲੱਗਦਾ ਫਿਰ ਆਪਾਂ ਸਫਾਈ ਕਰਕੇ ਰੱਖ ਲੈਂਦੇ ਹਾਂ, ਵੀ ਚਲੋ ਸਬਜ਼ੀ ਬਣਾਉਣੇ ਜਦੋਂ ਫਿਰ ਆਸਾਨੀ ਹੋ ਜਾਂਦੀ, ਕਿਉਂਕਿ ਇਹ ਛੋਟੀਆਂ ਛੋਟੀਆਂ ਜਿਹੜੇ ਚੀਜ਼ਾਂ ਨੇ ਇਹੀ ਜ਼ਿਆਦਾ ਟਾਈਮ ਲਵਾਉਂਦੀਆਂ ਨੇਗੀਆਂ। ਹੁਣ ਆਪਾਂ ਬਣਾਉਣੇ ਆ ਚਟਨੀ, ਤੁਸੀਂ ਬਣੇ ਰਹੋ ਜੀ ਬਲੌਗ ਵਿੱਚ। ਚਟਨੀ ਆਪਾਂ ਕੁੱਟ ਲਈ ਜੀ, ਗ੍ਰਾਈਂਡਰ ਨਾਲ ਹੀ ਕੁੱਟੀ ਹੈ ਚਟਨੀ ਤਾਂ। ਤੇ ਇੱਧਰ ਆਪਾਂ ਰੱਖਤਾ ਜੀ ਤੇਲ ਗਰਮ ਹੋਣਾ ਹੀਟਰ ਦੇ ਉੱਤੇ, ਤੇ ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹ 'ਚ ਪਾ ਦਾਂਗੇ ਚਟਨੀ ਤੇ ਲਾਵਾਂਗੇ ਤੜਕਾ।
ਹਾਂਜੀ, ਤੇ ਇੱਥੇ ਹੀ ਕਰਦੇ ਹਾਂ ਆਪਣੇ ਅੱਜ ਦੇ ਵਲੌਗ the and, ਕਿਉਂਕਿ ਆਪਾਂ ਕਰਨੀ ਸੀ ਥੋੜੀ ਜਿਹੀ ਸਲਾਹ। ਆਪਣੀ ਫਰੈਂਡ ਦੀ ਹੈਗੀ ਹੈ ਮੈਰਿਜ, ਉੱਥੇ ਜਾਣ ਬਾਰੇ, ਤੇ ਤਾਂ ਕਰਕੇ ਬਾਰ-ਬਾਰ ਫੋਨ ਆਈ ਜਾ ਰਹੇ ਸੀਗੇ। ਤੇ ਆਪਾਂ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੇਂ ਵਲੌਗ ਦੇ ਨਾਲ। ਤੁਹਾਨੂੰ ਸਾਡਾ ਵਲੌਗ ਕਿੱਦਾਂ ਲੱਗਿਆ ਜੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਵਧਾਇਆ ਕਰੋ ਜੀ। ਧੰਨਵਾਦ।